ਔਰ ਗੈਂਗਸਟਰ ਦੇ ਵਿੱਚ ਰਹ ਰਹੇ ਕਿ ਸੁਖਬੀਰ ਪਾਗਲ ਵੀ ਸਾਰੀ ਦਿਸਾਂ ਦੀ ਭਾਸ਼ਾ ਗੈਂਗਸਟਰਾਂ ਦੀ ਬੋਲਦਾ ਉਸੇ ਹੀ ਲਹੇ ਦੇ ਵਿੱਚ ਉਸੇ ਹੀ ਲਹੇ ਦੇ ਵਿੱਚ ਉਹ ਦਬਕਾਉਂਦਾ ਦਾਦੇਵਾ ਮੈਂ ਕਹਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਅਸੂ ਦੇ ਰਿਹਾ ਉਹ ਇਹਨਾਂ ਦਾਬਿਆਂ ਤੋਂ ਨਾ ਕਦੀ ਡਰੇ ਸੀ ਨਾ ਕਦੀ ਡੰਗੇ ਤੇ ਨਾ ਹੀ ਕਦੀ ਡੋੰਗੇ ਜਿਹੜਾ ਪਿਛਲਾ ਅਧਿਕਾਰ ਬੋਲਦਾ ਜਿਹੜਾ ਪਿਛਲਾ ਸਰਵੀਰ ਉਹਨਾਂ ਦਾ ਅਧਿਕਾਰ ਬੋਲਦਾ ਉਹ ਮੇਰੇ ਕੋਲ ਇੱਕ ਲੰਬੀ ਲਿਸਟ ਹੈ ਕਿ ਕਿੰਨੇ ਬੰਦੇ ਜਿਹੜੇ ਕਿੰਨੇ ਗੈਸਟ ਜਿਹੜੇ ਫੋਟੋਆਂ ਨਾਲ ਨੇ ਕਿਤੇ ਵਿੱਕੀ ਮਨੂ ਖੇੜ ਤੋਂ ਲੈ ਕੇ ਅਮਨਦੀਪ ਮਲਦਾਨੀ ਪੀ ਬਣਾਇਆ ਰੋਕੀ ਫਾਜ਼ਲ ਦਾ ਗੋਡੀ ਬਲਾਡ ਕੁਲਦੀਪ ਨਲੂਆ ਦਾ ਸ਼ੇਰਾਲ ਖੁੱਬਨ ਸੋਨੋਤ ਕੰਗਾ ਲੱਕੀ ਪਟਿਆਲਾ ਦੇ ਜੱਗੂ ਭਗਵਾਨ ਕੋਈ ਆ ਦੇਖੋ ਇਹਨਾਂ ਦੀਆਂ ਫੋਟੋ ਆ ਇਹਨਾਂ ਬੰਦਿਆਂ ਦੇ ਨਾਲ ਬੰਦਾ ਜਿਹੜੀਆਂ ਅਖਬਾਰਾਂ ਦੇ ਵਿੱਚ ਇਹ ਕੋ ਮੈਂ ਕੋ ਦੋ ਚਿੱਟੇ ਲਾ ਲਿਆ ਇਹ ਉਹ ਆ ਜਿਹੜੇ ਖਵਾਦਾ ਦੇ ਵਿੱਚ ਆ ਇਹ ਦੇਖੋ ਸਾਰੀਆਂ ਫੋਟੋ ਨੇ ਸਭ ਇਹ ਉਹਨਾਂ ਦਾ ਇਹਨਾਂ ਬੰਦਿਆਂ ਦੇਗਾ ਜਿਹੜੇ ਬੰਦੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ ਔਰ ਜਿਹੜੇ ਬੰਦੇ ਪੰਜਾਬ ਦੀ ਕੌਨਟੈਕਸਟ ਦੇ ਵਿੱਚ ਗਸ਼ਤਾਂ ਨੂੰ ਲੈ ਕੇ ਆਇਆ ਕਿ ਗਸ਼ਤਾਂ ਦੇ ਭਾਈ ਪੰਜਾਬ ਦੀ ਸਭਾ ਦੇ ਕਬਜ਼ਾ ਕੀਤਾ ਜਾਵੇ ਮੈਂ ਇਹ ਕਿਹਾ ਚਾਹੁੰਦਾ ਕਿ ਸਭ ਇੱਕਾ ਕਦੇ ਵੀ ਹੁਗਾ ਨਾ ਅੱਜ ਕਲ ਦੇਵਾਂਗੇ ਨਾ ਕਿਸੇ ਨੂੰ ਬੋਲ ਡਰਾਉਣਾ ਤੇ ਨਾ ਕਿਸੇ ਨੂੰ ਕਰਵਾਉ ਉਹ ਆਪਣੀ ਜਿਹੜੀ ਭਾਸ਼ਾ ਆ ਮੈਂ ਸਾਰਿਆਂ ਨੂੰ ਤੁਹਾਨੂੰ ਫੋਟੋ ਦਿਖਾ ਰਿਹਾ ਜਿਹੜੀਆਂ ਵੱਖ-ਵੱਖ ਟੈਨਟ ਤੇ ਖਵਾੜਾਂ 'ਚ ਲੱਗੀਆਂ ਨਿਊਜ਼ਪੇਪਰਾਂ 'ਚ ਲੱਗੀਆਂ ਮਰੂਪੇਪਰ ਦੀ ਜਿਹੜਾ ਟੌਪ ਦੇ ਨਿਊਜ਼ਪੇਪਰਾਂ 'ਚ ਲੱਗੀਆਂ ਇਹ ਤਾਂ ਨਾਲ ਜਿੰਨੇ ਜਿੰਨੇ ਪੱਗਾਂ ਦੇ ਸਬੰਧ ਹੋਏ ਸੋ ਉਹਨਾਂ ਦੀ ਭਾਸ਼ਾ ਵੀ ਉਦਾਂ ਦੀ ਹੋ ਗਈ ਜਿੱਦਾਂ ਦੇ ਲੋਕਾਂ ਤੋਂ ਰਹਿੰਦੇ ਉਦਾਂ ਹੀ ਉਹ ਬੋਲਦੇ ਸੋ ਮੈਂ ਉਹਨਾਂ ਦੀ ਉਸ ਭਾਸ਼ਾ ਦੀ ਉਸ ਲੈਂਗੁਏਜ ਦੀ ਜਿਹੜੀ ਨਿੰਦਾ ਕਰਦਾ ਉਹਨਾਂ ਨੇ ਕਹਿਣਾ ਤੋਂ ਨਾ ਕਿ ਇਦਾਂ ਦਾ ਕੋਈ ਨਹੀਂ ਆ ਕਿ ਤੁਹਾਡੇ ਕੋ ਦੱਕੇ ਤੋਂ ਦਬ ਜੂਗਾ ਕੋਈ ਅਫਸਰ ਦਬ ਜੂਗਾ ਜਾਂ ਕੋਈ ਪੁਲਿਤਕਲ ਪਾਰਟੀ ਆ ਕੇ ਦਬ ਜਨਗੇ ਜਾਂ ਕੋਹਾਂ ਆਮਾ ਵੀ ਪਾਰਟੀ ਦਾ ਵਕੀਲ ਦਬ ਜੂਗਾ ਤਾਂ ਨਾ ਕੋਈ ਬਤ ਬੋਲ ਰਿਹਾ ਦਾ ਹੀ ਗਾਲੀ ਸੱਤ ਉਹਨਾਂ ਨੇ ਮੱਲ ਜਿਹੜੀ ਭਾਸ਼ਾ ਵਰਤੀ ਆ ਇਸ ਭਾਸ਼ਾ ਦੀ ਮੈਂ ਇੱਕੀ ਮੁੰਦਾ ਕਰਦਾ ਕਿ ਗੈਂਗਸਟਰ ਆ ਦੀ ਬੋਡੀ ਲੈਂਗੁਏਜ ਜੈਸਾ ਵਰਗੀ ਤੁਸੀਂ ਭਾਸ਼ਾ ਯੂਜ਼ ਕਰਦੇ ਹੋ ਇਹ ਤੁਹਾਨੂੰ ਮੱਲ ਜਿਹੜੀ ਆ ਥੋੜੀ ਬਹੁਤੀ ਤੁਹਾਨੂੰ ਸਿਆਫ ਕਰਦੀ ਰਹਦੀ ਆ ਕਿ ਤੂੰ ਕਿੱਦੇ ਰਹਾਇ ਕਰੇ ਤੇ ਵਾ ਵਾ ਕਰੋਗਾ ਅਗਰ ਸਬੀ ਜਿਹਦੇ ਰਾਹ ਤੂੰ ਪੰਜਾਬ ਦੀ ਪੌੜੀ ਚੋਂ ਪਾਵਾ ਦਿੰਦੇ ਹੋ ਪੰਜਾਬ ਦੇ ਲੋਕਾਂ ਨੇ ਪਹਿਲਾਂ ਹੀ ਬਹੁਤ ਦੁੱਖ ਵੇਖਿਆ ਬਹੁਤ ਭੈੜੇ ਹਾਲਾਤ ਵੇਖਿਆ ਉਹ ਹਾਲਾਤ ਕਿੱਦੇ ਬਣਾ ਦਿੱਤੇ ਨੇ ਜੀ ਨੇ ਉਸ ਸਮੇਂ ਦੀ ਕਾਲੀ ਲੀਡਰਸ਼ਿਪ ਨੇ ਜਿਹਦੇ ਤਰ੍ਹਾਂ ਕਿਤਾਜੀ ਸਰਦਾਰ ਤੋਂ ਨਾਲ ਸਿੰਘ ਬਾਦਲ ਟੀਮ ਦੇ ਸੋ ਸੀਗੇ ਕਾਲੀ ਦਾ ਬੋਹਾ ਸੀਗੇ ਉਹਨਾਂ ਦੇ ਇਹ ਹਾਲਾਤ ਲੈ ਕੇ ਕਾਲਸ ਨੇ ਬੇਕਾਲੇ ਕਰਨਾ ਕਰਕੇ ਤਾਂ ਪੰਜਾਬ ਵਿੱਚ ਕਿੱਥੋਂ ਤੱਕ ਜਿਹੜਾ ਦੁੱਖ ਭੋਗਿਆ ਕਦੇ ਸੋਚਿਆ ਜੀ ਥੋੜਾ ਜਿਹਾ ਕਦੀ ਸੋਚੋ ਕਿ ਤੁਹਾਡੀ ਇਹ ਗਲਤੀ ਜਿਹੜੀ ਤੁਸੀਂ ਉਹ ਬੰਦਾ ਐਸਆਈਐਲ ਮੈਂ ਤਾਂ ਜਿਹੜਾ ਇਸ਼ੂ ਸੀਗਾ ਉਹ ਦੇਵਿਲਾਂ ਦੇ ਨਾਲ ਤੁਸੀਂ ਸਮਝੌਤਾ ਕਰਕੇ ਦੇਖਿਓ ਉਹਨਾਂ ਨੂੰ ਆਪਣੇ ਹੋਟਲ ਬਣਾ ਲੈ ਤੇ ਪੰਜਾਬ ਦੇ ਪੁੱਤ ਕਿੰਨੇ ਮਰਦੇ ਕਿੰਨੇ ਪੰਜਾਬੀ ਮਰਦੇ ਇਹ ਦੀ ਸੋਚਿਆ ਤੇ ਪੰਜਾਬ ਨੂੰ ਫੇਰ ਉਸੇ ਰਾਹ ਤੇ ਪੜਾ ਦੋ